ਦੋਸਤੋ, ਮੈਂ ਗੁਰਪ੍ਰੀਤ, ਕਾਵਿ ਆਬ ਵਿੱਚ ਤੁਹਾਡਾ ਸਵਾਗਤ ਹੈ। ਹਰ ਦਿਨ ਕਵਿਤਾ ਤਹਿਤ ਅੱਜ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੁਰਖਾਬ ਦੀ ਕਵਿਤਾ। ਸੁਰਖਾਬ ਦਸਵੀਂ ਦਾ ਵਿਦਿਆਰਥੀ ਹੈ ਤੇ ਮੇਰੇ ਮਿੱਤਰ ਪੰਜਾਬੀ ਕਵੀ ਸੰਦੀਪ ਸ਼ਰਮਾ ਦਾ ਬੇਟਾ ਹੈ ਤੇ ਮੇਰਾ ਪਸੰਦੀਦਾ ਭਤੀਜਾ। ਉਹਦਾ ਅੱਜ ਜਨਮ ਦਿਨ ਹੈ ਤੇ ਮੈਨੂੰ ਇਹ ਚੰਗਾ ਲੱਗ ਰਿਹਾ ਹੈ ਕਿ ਉਹਦੇ ਜਨਮ ਦਿਨ ਤੇ ਮੈਂ ਉਹਦੀ ਲਿਖੀ ਹੋਈ ਕਵਿਤਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੁਰਖਾਬ ਪੇਂਟਿੰਗ ਕਰਦਾ ਤੇ ਕਵਿਤਾ ਲਿਖਦਾ ਤੇ ਇਹਨਾਂ ਦੋਨਾਂ ਗੱਲਾਂ ਤੋਂ ਵੱਧ ਉਹ ਪਾਠਕ ਬਹੁਤ ਵੱਡਾ ਹੈ। ਸੰਦੀਪ ਦੀ ਸਾਰੀ ਲਾਇਬ੍ਰੇਰੀ ਤਾਂ ਉਹਨੇ ਪੜ੍ਹੀ ਪੜ੍ਹੀ ਹੈ, ਉਸ ਤੋਂ ਵੱਧ ਕਿਤਾਬਾਂ ਉਹ ਅੱਜ ਕੱਲ੍ਹ ਆਪ ਖਰੀਦਦਾ ਆਪਣੀ ਪਸੰਦ ਦੀਆਂ ਤੇ ਪੜ੍ਹਦਾ। ਸੋ ਉਹਦੇ ਜਨਮ ਦਿਨ ਤੇ ਆਪਾਂ ਪੜ੍ਹਦੇ ਹਾਂ ਸੁਰਖਾਬ ਦੀ ਕਵਿਤਾ, ਮੈਂ ਮਾਂ ਨੂੰ ਜਾਣਦਾ ਹਾਂ। ਮੈਂ ਮਾਂ ਨੂੰ ਜਾਣਦਾ ਹਾਂ, ਸੁਪਨੇ 'ਚ ਵੀ ਜਾਗ ਰਹੀ ਹੈ, ਨੀਂਦ 'ਚ ਵੀ ਹੈ ਪੂਰੇ ਹੋਸ਼ 'ਚ, ਪਰਵਾਹ ਹੈ ਸੌਂਦੀ ਨੂੰ ਵੀ। ਸੁਪਨੇ 'ਚ ਵੀ ਜਾਗ ਰਹੀ ਹੈ, ਨੀਂਦ 'ਚ ਵੀ ਹੈ ਪੂਰੇ ਹੋਸ਼ 'ਚ, ਪਰਵਾਹ ਹੈ ਸੌਂਦੀ ਨੂੰ ਵੀ। ਬੁੜਬੁੜਾਉਂਦੀ, ਕੱਪੜੇ ਧੋਤੇ ਗਏ, ਮੋਟਰ ਛੱਡਤੀ, ਕਿੰਨੇ ਵੱਜ ਗਏ, ਕਿੰਨੇ ਵੱਜ ਗਏ। ਅੱਖਾਂ ਥੋੜ੍ਹੀਆਂ ਜਿਹੀਆਂ ਖੁੱਲ੍ਹਦੀਆਂ ਉਸਦੀਆਂ, ਅੱਧ ਮੀਟੀਆਂ ਨਾਲ ਵੀ ਦੇਖ ਲੈਂਦੀ ਸਭ ਕੁਝ। ਘੁੰਮਦੇ ਰਹਿੰਦੇ ਕੱਪੜਿਆਂ ਦੇ ਢੇਰ, ਖਿਲਰਿਆ ਪਿਆ ਘਰ, ਘਰ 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 ਘਰ। ਮਾਂ ਘੁੰਮਦੀ ਹੈ, ਸੋਚਦੀ ਹੈ, ਇਹ ਸਭ ਕੁਝ ਉਹੀ ਠੀਕ ਕਰ ਸਕਦੀ ਹੈ। ਨਹੀਂ, ਸ਼ਾਇਦ ਉਸ ਨੂੰ ਹੀ ਠੀਕ ਕਰਨਾ ਪਵੇਗਾ। ਨਹੀਂ, ਸ਼ਾਇਦ ਉਸ ਨੂੰ ਹੀ ਠੀਕ ਕਰਨਾ ਪਵੇਗਾ। ਮਾਂ ਦਾ ਸੂਰਜ ਰਾਤ ਨੂੰ ਵੀ ਅਸਤ ਨਹੀਂ ਹੁੰਦਾ। ਮਾਂ ਦਾ ਸੂਰਜ ਰਾਤ ਨੂੰ ਵੀ ਅਸਤ ਨਹੀਂ ਹੁੰਦਾ। ਮੈਂ ਮਾਂ ਨੂੰ ਜਾਣਦਾ ਜੋ ਦਿਨ ਬ ਦਿਨ ਬੁੱਢੀ ਹੋ ਰਹੀ ਹੈ। ਮੈਂ ਮਾਂ ਨੂੰ ਜਾਣਦਾ ਜੋ ਦਿਨ ਬ ਦਿਨ ਬੁੱਢੀ ਹੋ ਰਹੀ ਹੈ। ਮੈਂ ਨਹੀਂ ਜਾਣਦਾ ਉਹਦੇ ਅੰਦਰ ਰਹਿੰਦੀ ਉਸ ਕੁੜੀ ਨੂੰ ਜੋ ਮੇਰੇ ਤੇ ਹੱਸਦੀ, ਉਹ ਕੁੜੀ ਜੋ ਜਾਗ ਪਊਗੀ ਕਿਸੇ ਦਿਨ। ਮੈਂ ਨਹੀਂ ਜਾਣਦਾ ਉਹਦੇ ਅੰਦਰ ਰਹਿੰਦੀ ਉਸ ਕੁੜੀ ਨੂੰ ਜੋ ਮੇਰੇ ਤੇ ਹੱਸਦੀ, ਉਹ ਕੁੜੀ ਜੋ ਜਾਗ ਪਊਗੀ ਕਿਸੇ ਦਿਨ।
ਬਹੁਤ ਸ਼ੁਕਰੀਆ ਦੋਸਤੋ, ਤੇ ਮੈਂ ਸੁਰਖਾਬ ਦੀ ਮਾਂ ਕੋਮਲ ਨੂੰ ਵੀ ਵਧਾਈ ਦਿੰਦਾ, ਉਹ ਇਸ ਕਵਿਤਾ ਵਿੱਚੋਂ ਵੀ ਝਲਕਦੀ ਹੈ। ਬਹੁਤ ਸ਼ੁਕਰੀਆ ਦੋਸਤੋ, ਬਹੁਤ ਧੰਨਵਾਦ। ਤੁਹਾਡਾ ਦਿਨ ਸੋਹਣਾ ਲੰਘੇ।